ਇੱਥੇ ਸਤਿਗੁਰੂ ਪਾਤਸ਼ਾਹ ਨੂੰ ਫਿਰ ਬੇਨਤੀ ਕਰਦੇ ਆ, ਦਾਤਾ ਇਸ ਚਮਕੌਰ ਦੀ ਕੱਚੀ ਗੜੀ ਅੱਗੇ ਤਖਤ ਦਿੱਲੀ ਦੇ ਅਸੀਂ ਝੁਕਾ ਦੇਵਾਂਗੇ, ਝੋਰਾ ਕਰੀ ਨਾ ਬਾਪੂ ਕਿਲੇ ਅਨੰਦਪੁਰ ਦਾ ਕੁੱਲੀ ਕੁੱਲੀ ਨੂੰ ਕਿਲੇ ਬਣਾ ਦੇਵਾਂਗੇ। ਐਨੇ ਸਮੇਂ ਦੇ ਦਰਮਿਆਨ ਬਾਹਰੋਂ ਗੜੀ ਚੋਂ ਆਵਾਜ਼ ਕੰਨਾਂ ਦੇ ਵਿੱਚ ਪਈ ਹੈ। ਕੀ ਆਵਾਜ਼ ਸੀ? ਅੱਲਾਹੂ ਅਕਬਰ ਦੀ, ਯਾ ਅਲੀ ਦੇ ਨਾਅਰੇ ਲਾਉਂਦੇ ਆ। ਇਤਿਹਾਸ ਕਹਿ ਰਿਹਾ ਜੀ ਇਸ ਚਮਕੌਰ ਦੀ ਗੜੀ ਦੇ ਆਲੇ ਦੁਆਲੇ ਉਸ ਵਕਤ ਤਕਰੀਬਨ ਦਸ ਲੱਖ ਦੇ ਕਰੀਬ ਘੇਰਾ ਪੈ ਚੁੱਕੇ ਹੈ ਜੀ। ਫੌਜ ਆਲੇ ਦੁਆਲਿਓਂ ਚੜ੍ਹ ਕੇ ਆ ਚੁੱਕੀ ਆ। ਤੇ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਜਫਰਨਾਮੇ ਦੇ ਵਿੱਚ ਜਿਹੜਾ ਆਪਾਂ ਉੱਨੀ ਨੰਬਰ ਜਿਹੜਾ ਸਤਿਗੁਰਾਂ ਦਾ ਸ਼ੇਰ ਪੜ੍ਹਦੇ ਆ ਨਾ, ਉਹਦੇ ਵਿੱਚ ਸਤਿਗੁਰੂ ਕਹਿੰਦੇ ਨੇ ਗੁਰਸ਼ਨੇ ਚੇ ਕਾਰੇ ਨਦ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰਸ਼ਨੇ ਦਾ ਅਰਥ ਹੁੰਦਾ ਕਿ ਭੁੱਖੇ। ਅੱਠ ਮਹੀਨੇ ਹੋ ਗਏ ਕੋਈ ਛਕਿਆ ਨਹੀਂ, ਲਗਾਤਾਰ ਭੁੱਖ ਦੇ ਨਾਲ ਜੂਝਦੇ ਰਹੇ। ਗੁਰਸ਼ਨੇ ਚੇ ਕਾਰੇ ਕੁਨਦ ਚਿਹਲ ਨਰ। ਚਿਹਲ ਦਾ ਅਰਥ ਹੈ ਅਸਲ ਦੇ ਵਿੱਚ ਚਿਹਲ ਫਾਰਸੀ ਦੇ ਵਿੱਚ ਚਾਲੀ ਨੂੰ ਕਹਿੰਦੇ ਆ। ਮਹਾਰਾਜ ਕਹਿੰਦੇ ਮੇਰੇ ਭੁੱਖੇ ਉਹ ਚਾਲੀ ਸ਼ੇਰ ਕਿ ਦਹ ਲੱਖ ਬਰਾਇਓ ਤੋਂ ਬਰੋ ਬੇਖਬਰ। ਪਾਤਸ਼ਾਹ ਕਹਿੰਦੇ ਦਸ ਲੱਖ ਫੌਜ ਇਹਨਾਂ ਚਾਲੀ ਭੁੱਖੇ ਸ਼ੇਰਾਂ ਨੂੰ ਫੜਨ ਦੇ ਵਾਸਤੇ ਆ ਗਈ। ਕੋਈ ਖਬਰਸਾਰ ਵੀ ਨਹੀਂ ਸੀ ਸਾਨੂੰ ਤਾਂ ਵੀ ਇੰਨੇ ਆ ਜਾਣੇ ਆ, ਪਰ ਇੰਨੇ ਚੜ੍ਹ ਕੇ ਜ਼ਰੂਰ ਆਏ ਆ। ਮੈਂ ਕੱਲ੍ਹ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ ਨਾ, ਮਹਾਰਾਜ ਕਹਿੰਦੇ ਸਨ ਵੀ ਮੇਰਾ ਜੰਗ ਕਰਨ ਦਾ ਕੋਈ ਮੇਰਾ ਮਨ ਦੇ ਵਿੱਚ ਇੱਛਾ ਨਹੀਂ ਸੀ ਮੈਂ ਜੰਗ ਕਰਾਂ, ਪਰ ਸਤਿਗੁਰੂ ਕਹਿੰਦੇ ਜਦੋਂ ਤੇਰੇ ਬੰਦਿਆਂ ਨੇ ਉਹ ਰੰਗਿਆ ਧਰਮ ਦੇ ਨਾਂ ਦੇ ਉੱਤੇ ਰੱਬ ਦੀਆਂ ਸੌਹਾਂ ਖਾ ਕੇ ਜਦੋਂ ਸੌਹਾਂ ਤੋੜੀਆਂ, ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ ਉਸ ਵਕਤ ਮੈਂ ਕਹਿੰਦੇ ਮੈਦਾਨੇ ਜੰਗ ਦੇ ਵਿੱਚ ਉਤਰਿਆ, ਕੱਲਾ ਖਾਲੀ ਹੱਥ ਨਹੀਂ, ਸ਼ਸਤਰ ਲੈ ਕੇ ਉਤਰਿਆ। ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਨਾ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਪਹਿਲਾਂ ਕੋਈ ਇਹੋ ਜਿਹਾ ਹੀਲਾ ਕੀਤਾ ਜਾਏ, ਪਹਿਲਾਂ ਗੱਲਾਂ ਬਾਤਾਂ ਨਾਲ ਸਮਝਾ ਲਓ, ਜੇ ਬੰਦਾ ਸਮਝ ਜਾਏ, ਜੇ ਨਾ ਸਮਝੇ ਨਾ ਪਾਣੀ ਸਿਰ ਦੇ ਉੱਤੋਂ ਦੀ ਲੰਘ ਜਾਵੇ। ਫਿਰ ਸਤਿਗੁਰੂ ਪਾਤਸ਼ਾਹ ਕਹਿੰਦੇ ਚੂ ਕਰ ਅੱਜ ਆਮ ਹਲੀਲ ਤੇ ਦਰ ਗੁਜ਼ਸ਼ਤ। ਬੜੇ ਹੀਲੇ ਵਰਤੇ ਸੀ, ਬੜਾ ਕੁਝ ਕੀਤਾ ਸੀ, ਘੇਰਾ ਤਾਂ ਲੰਬਾ ਰੱਖਿਆ ਕਿ ਚਲੋ ਕੋਈ ਗੱਲ ਨਹੀਂ ਵੀ ਇੱਥੇ ਗੱਲ ਕੋਈ ਐਸੀ ਤਰ੍ਹਾਂ ਨਿਬੜ ਜਾਣੀ ਹੈ, ਪਰ ਜਦੋਂ ਨਾ ਨਿਬੜੀ ਨਾ, ਹਲਾਲ ਅਸਤ ਬਰਦਨਾ ਬਾ ਸ਼ਮਸ਼ੀਰੇ ਦਸਤ। ਪਾਤਸ਼ਾਹ ਕਹਿੰਦੇ ਫਿਰ ਮੈਂ ਕਿਰਪਾਨ ਲੈ ਕੇ ਆਪ ਸਤਿਗੁਰੂ ਪਾਤਸ਼ਾਹ ਕਹਿੰਦੇ ਖੁਦ ਮੈਦਾਨੇ ਜੰਗ ਦੇ ਅੰਦਰ ਆਇਆ।
ਮੇਰੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਤਕਰੀਰ ਕਰ ਦਿੱਤੀ। ਪਾਤਸ਼ਾਹ ਕਹਿਣ ਲੱਗੇ, ਸਿੰਘੋ, ਆ ਬਾਹਰ ਦੇਖਦੇ ਹੋ ਨਾ ਕਿੰਨੇ ਲੋਕ ਇਕੱਠੇ ਹੋਏ ਆ। ਮਹਾਰਾਜ ਕਹਿੰਦੇ, ਇੱਥੇ ਅੱਜ ਜੇ ਕਹਿੰਦੇ ਕੋਈ ਤੁਹਾਡੇ ਵਿੱਚੋਂ ਕੋਈ ਵੀ ਕਮਜ਼ੋਰੀ ਦਿਖਾ ਗਿਆ, ਸਦਾ ਲਈ ਗੁਲਾਮ ਹੋ ਜਾਓਗੇ। ਜੇ ਇੱਥੇ ਜਾਨਾਂ ਹੂਲ ਕੇ ਲੜੇ, ਕਹਿੰਦੇ ਕਿਸੇ ਵਿੱਚ ਤੁਹਾਡੀ ਤਾਕਤ ਨਹੀਂ ਕੋਈ ਪੰਥ ਨੂੰ ਗੁਲਾਮ ਕਰ ਜਾਏ। ਅੱਜ ਇੱਥੇ ਕਮਜ਼ੋਰੀ ਨਹੀਂ। ਮੇਰੇ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੇ ਚੱਲਦੇ ਆ। ਇਹਨਾਂ ਸਿੱਖਾਂ ਨੇ ਅੱਜ ਜੀ ਕੁਝ ਸਮਾਂ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਆਰਾਮ ਕਰਨ ਲੱਗੇ ਆ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅੱਜ ਉਸ ਵਕਤ ਫਿਰਦੇ ਹੋਏ ਨਾ ਉਸ ਜਗ੍ਹਾ ਤੇ ਸਤਿਗੁਰੂ ਪਾਤਸ਼ਾਹ ਆ ਕੇ ਬੈਠ ਗਏ ਜਿੱਥੇ ਤਾਂ ਸਤਿਗੁਰੂ ਮਮਟੀ ਦੇ ਵਿੱਚ ਸਤਿਗੁਰੂ ਬੈਠੇ ਸਨ। ਜਦੋਂ ਚੌਂਕੜਾ ਮਾਰ ਕੇ ਬੈਠੇ ਆ ਨਾ, ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਵਿੱਚ ਧਿਆਨ ਜੋੜਿਆ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਗੱਲਾਂ ਕਰਦੇ ਆ। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, ਹੇ ਪ੍ਰਮਾਤਮਾ ਪਰਮੇਸ਼ਰ, ਮੈਂ ਤੇਰਾ ਹੂੰ, ਬੱਚੇ ਵੀ ਤੇਰੇ ਹੈ ਮੇਰੇ ਮੌਲਾ। ਹੇ ਪ੍ਰਮਾਤਮਾ, ਮੈਂ ਵੀ ਤੇਰਾ ਹਾਂ। ਆਹ ਜਿਹੜੇ ਕਹਿੰਦੇ ਮੇਰੇ ਬੱਚੇ, ਮੇਰੇ ਸਿੱਖ ਪੁੱਤਰ ਹੈ, ਇਹ ਵੀ ਤੁਹਾਡੇ ਹੀ ਆ। ਤੇਰੇ ਹੀ ਥੇ, ਤੇਰੇ ਹੀ ਹੈ, ਤੇਰੇ रहेंगे, ਤੇਰੇ ਮੇਰੇ ਦਾਤਾ। ਜਿਸ ਹਾਲ ਮੇਂ ਰੱਖੇ ਉਹ ਹਾਲ ਹੈ ਅੱਛਾ। ਕਹਿੰਦੇ ਜਿਹੜੇ ਹਾਲ ਦੇ ਵਿੱਚ ਤੁਸੀਂ ਰੱਖੋ ਨਾ, ਮੇਰੇ ਲਈ ਹਾਲ ਉਹੀ ਚੰਗਾ ਹੈ, ਉਹੀ ਮੇਰਾ ਹਾਲ ਚੰਗਾ ਜਿਵੇਂ ਤੁਸੀਂ ਰੱਖੋ। ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰ ਕੀਤਾ ਮੇਰੇ ਸਾਹਿਬ ਨੇ। ਇਤਿਹਾਸ ਕਹਿੰਦਾ ਹੈ ਕਿ ਮੇਰੇ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਦੇਖਤੇ ਹਰ ਇੱਕ ਕੋ ਦੀਦਾਏ ਤਰਸੇ। ਪਾਤਸ਼ਾਹ ਸਾਰੇ ਪਾਸੇ ਦੇਖਦੇ ਪਏ, ਸਿੱਖ ਲੇਟੇ ਪਏ ਨੇ ਜੀ। ਪਿਆਂ ਦਾ ਕਈਆਂ ਦਾ ਦਮਾਲਾ ਢਿੱਲਾ ਹੋ ਗਿਆ, ਹੱਥ ਨੇ ਜਿਹੜੇ ਹੱਥ ਕਿਰਪਾਨਾਂ ਦੇ ਨਾਲ ਵੱਢੇ ਜਾ ਚੁੱਕੇ ਆ, ਜ਼ਖਮ ਹੋ ਚੁੱਕੇ ਨੇ ਹੱਥਾਂ ਦੇ ਉੱਤੇ। ਇੰਨਾ ਲੰਬਾ ਸਮਾਂ ਜੰਗ ਕਰਨਾ, ਕਿਰਪਾਨ ਚਲਾਉਣੀ ਜੀ, ਇਹ ਕੋਈ ਉਹੀ ਥੋੜੋ ਸੀ ਕਿਤੇ ਨਾਟਕ ਚੇਟਕ ਥੋੜੋ ਸੀ ਕਿਤੇ ਉੱਥੇ ਕੰਮ। ਅੱਜ ਮੇਰੇ ਸਾਹਿਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇਖਦੇ ਆ ਨਾ, ਉਲਫ ਕੀ ਨਿਗਾਹੋਂ ਸੇ ਮੁਹੱਬਤ ਕੀ ਨਜ਼ਰ ਸੇ। ਪਾਤਸ਼ਾਹ ਨੇ ਮਿਹਰ ਦੀ ਨਜ਼ਰ ਨਾਲ ਅੰਦਰ ਪਿਆਰ ਰੱਖ ਕੇ ਮੁਹੱਬਤ ਦੀਆਂ ਨਜ਼ਰਾਂ ਦੇ ਨਾਲ ਸਤਿਗੁਰਾਂ ਨੇ ਤੱਕਿਆ। ਬਾਂਧੇ ਹੋਏ ਪਟਕੇ ਗਏ ਖਿਦਮਤ ਥੇ ਕਮਰ ਸੇ। ਕਹਿਣ ਲੱਗੇ ਜਿਹੜੇ ਸੀਸ ਤੇ ਦਸਤਾਰੇ ਸਨ ਉਹ ਵੀ ਢਿੱਲੇ ਹੋ ਚੁੱਕੇ ਆ।
ਮਹਾਰਾਜ ਸਾਹਿਬ ਸਤਿਗੁਰੂ ਪਾਤਸ਼ਾਹ ਅੱਜ ਮੇਰੇ ਦਾਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਾ ਉੱਠ ਕੇ ਕਹਿੰਦੇ, ਕਦੇ ਸਿੰਘਾਂ ਦੇ ਹੱਥਾਂ ਨੂੰ ਚੁੰਮਦੇ ਆ, ਕਦੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਮਸਤਕ ਨੂੰ ਚੁੰਮਿਆ। ਤੇ ਇਤਿਹਾਸ ਦੇ ਵਿੱਚ ਅੱਲਾ ਯਾਰ ਖਾਂ ਜੋਗੀ ਨੇ ਸ਼ਬਦ ਵਰਤਿਆ, ਕਹਿਣ ਲੱਗੇ ਆਹ ਗਲ ਨੂੰ ਵੀ ਚੁੰਮਦੇ ਪਏ ਆ, ਕਦਮਾਂ ਤੱਕ ਵੀ, ਪੈਰਾਂ ਤੱਕ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਮਹਾਰਾਜ ਸਿੰਘਾਂ ਦੇ ਵਿੱਚ ਤੁਰੇ ਫਿਰਦੇ, ਇੱਕ ਵੀ ਕਦਮ ਸਤਿਗੁਰਾਂ ਦਾ ਅੱਗੇ ਨਹੀਂ ਜੇ ਰੱਖ ਹੁੰਦਾਗਾ। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, ਜਿਨ ਸਿੰਘੋਂ ਨੇ ਕੱਲ ਮੌਤ ਕੇ ਸਹਿਲ ਥਾ ਉਤਰੜਾ, ਕਹਿਣ ਤੋਂ ਭਾਵ ਮੈਦਾਨੇ ਜੰਗ ਦੇ ਅੰਦਰ ਕੱਲ ਸੁਬਹ ਥਾ ਜਿਨ ਖਾਲਸੋਂ ਨੇ ਜੰਗ ਮੇ ਮਰੜਾ, ਸ਼ਹਾਦਤ ਦਾ ਜਾਮ ਪੀਣਾ ਹੈ ਜਿਨ੍ਹਾਂ ਦੇ। ਜੋਗੀ ਸਾਹਿਬ ਕਹਿੰਦੇ ਬਾਦੀ ਸੇ ਸ਼ਹੀਦੋਂ ਕੇ ਹੁਏ ਜਬ ਜਬ ਕੇ ਗੁਜ਼ਰਨਾ, ਕਹਿਣ ਲੱਗੇ ਵੀ ਇੱਥੋਂ ਅੱਗੇ ਗੁਜ਼ਰਨਾ ਮੁਸ਼ਕਲ ਹੁਆ, ਇਸ ਜਹਾਂ ਪੇ ਕਦਮ ਕੋ ਆਗੇ ਧਰਨਾ। ਮੁਸ਼ਕਲ ਸੀ ਵੀ ਅੱਗੇ ਕਦਮ ਨਹੀਂ ਸੀ ਧਰਿਆ ਜਾ ਰਿਹਾ। ਫਿਰ ਉੱਥੇ ਰੋਕ ਕੇ ਜਦੋਂ ਕੋਲ ਬੈਠ ਗਏ ਨਾ, ਕਹਿੰਦੇ ਚੂਮਾ ਕਭੀ ਹਲਕੂਮ, ਆ ਸਤ ਗਰਦਨ ਦਾ ਜ਼ਿਕਰ ਕੀਤਾ। ਮਹਾਰਾਜ ਨੇ ਆਪਣੇ ਲਬਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਨੇ ਗਰਦਨ ਨੂੰ ਚੁੰਮਿਆ। ਕਹਿ- ਕਹਿੰਦੇ ਨੇ ਦਹਿਨ ਚੁੰਮਨੇ ਬੈਠੇ। ਮਹਾਰਾਜ ਸਾਹਿਬ ਜੀ ਨੇ ਹਸਤਾਂ ਨੂੰ ਚੁੰਮਿਆ ਨਾ, ਫਿਰ ਅਗਲਾ ਸ਼ਬਦ ਵਰਤਦੇ ਆ, ਕਹਿੰਦੇ ਜਬ ਪੈਤੀ ਆਏ। ਪੈਤੀ ਆਏ ਦਾ ਅਰਥ ਹੁੰਦਾ ਵੀ ਪੈਂਦਾਂ ਵਾਲੇ ਪਾਸੇ ਜਿੱਧਰ ਪੈਰ ਹਨ। ਅੱਲਾ ਜੋਗੀ ਸਾਹਿਬ ਅੱਲਾ ਯਾਰ ਖਾਂ ਕਹਿੰਦੇ ਆ, ਜਬ ਪੈਤੀ ਆਏ ਤਾਂ ਚਰਨ ਚੂਮਨੇ ਬੈਠੇ ਮਹਾਰਾਜ ਸੱਚੇ ਪਾਤਸ਼ਾਹ, ਕਿਉਂਕਿ ਇਹ ਸਿੱਖ ਉਹ ਨੇ ਜੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿੱਚ ਅਭੇਦ ਹੋ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸ਼ਬਦ ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ ਭੇਦ ਨਾ ਜਾਣੋ ਮੂਲ ਸਾਰੇ। ਉਹਨਾਂ ਵਿੱਚ ਕਹਿੰਦੇ ਕਿਸੇ ਤਰ੍ਹਾਂ ਭੇਦ, ਕਿਸੇ ਤਰ੍ਹਾਂ ਦਾ ਵੀ ਭੇਦ ਨਹੀਂ, ਉਹ ਰੱਬ ਵਰਗੇ।